ਸਿੰਘ ਟੈਂਟ ਪੰਗਾਹਾ ਮੇਰਾ ਪੁੱਤਰ 1 ਮਹੀਨੇ ਦੀ ਛੁੱਟੀ ਕੱਟ ਕੇ ਕੱਟਣ ਆਇਆ ਸੀ ਆਰਬੀ ਵਿੱਚ ਸਰਦੋਸਤ ਦਾ ਮੀਟ ਕੈਂਟ ਤੇ ਇਹ ਅਸੀਂ 3 ਤਰੀਕ ਨੂੰ ਇਹਨੇ ਜਾਣਾ ਸੀਗਾ 4 ਤਰੀਕ ਨੂੰ ਜਲੰਧਰ ਜਲੰਧਰ ਪਲੇਟਫਾਰਮ ਤੋਂ 10 ਤਰੀਕ ਨੂੰ ਰੇਲ ਸੀ 10 ਤਰੀਕ ਨੂੰ ਸ਼ਾਮ ਨੂੰ 7:30 ਵਜੇ ਨੂੰ ਪਾਸਕੇ ਚੜਾਇਆ ਜਲੰਧਰ ਜਾ ਕੇ ਇਹ ਇਹਦਾ ਪਤਾ ਨਹੀਂ ਲੱਗਦਾ ਇੱਕ ਵਾਰ ਫੋਨ ਆਇਆ ਕਿ ਇਹ ਇੱਥੋਂ ਗੁੰਮ ਹੋ ਗਿਆ ਉਹਦਾ ਪਤਾ ਨਹੀਂ ਲੱਗਾ ਇੱਧਰ ਗਿਆ ਨਿਰੰਦਰੋ ਗਿਆ ਆ ਪਿਆ ਇਹਦੇ ਬਾਰੇ ਕਿਹਨੂੰ ਵੀ ਪਤਾ ਲੱਗਦਾ ਵੀ ਸਾਨੂੰ ਰਿਪੋਰਟ ਦਿੱਤੀ ਆਵੇ ਫਾਰਮ ਕੀਤਾ ਜਾਵੇ ਨਾਮ ਲਓ ਬੇਟੇ ਦਾ ਨਾਮ ਹਰਿਮਨ ਸਿੰਘ ਮੈਂ ਕਿਸਾਨ ਅਗੂ ਕਾਸ ਸਿੰਘ ਪੁਰਾਣਾ ਪੰਘਾਲਾ ਇੱਕ ਜ਼ਰੂਰੀ ਸੋਚਨਾ ਆਪ ਜੀ ਨਾਲ ਸਾਂਝੀ ਕਰਨੀ ਚਾਹੁੰਨਾ ਜੀ ਹਰਿਮਨ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਪੰਘਾਲਾ ਕਲੋਨੀ 3 ਤਰੀਕ ਨੂੰ ਛੁੱਟੀ ਕੱਟ ਕੇ ਫੌਜ ਦੇ ਵਿੱਚ ਨੌਕਰੀ ਕਰਦਾ ਨੌਜਵਾਨ ਛੁੱਟੀ ਕੱਟ ਕੇ ਜਿਹੜਾ ਉਹ ਮੇਟ ਜਾਣਾ ਸੀ ਉਹਨਾਂ ਨੇ ਸ਼ਾਮ ਨੂੰ 7 7:30 ਵਜੇ ਦੇ ਕਰੀਬ ਜਿਹੜਾ ਆ ਪੰਘਾਲਾ ਬਸ ਅੱਡੇ ਤੋਂ ਬਸ ਦੇ ਵਿੱਚ ਉਹਨਾਂ ਦੇ ਪਿਤਾ ਜੀ ਨੇ ਉਹਨਾਂ ਨੂੰ ਛਡਾਇਆ ਤੇ ਜਲੰਧਰ ਪੀਪੀ ਚੌਂਕ ਜਿਹੜਾ ਪਤਾ ਲੱਗਾ ਜੀ ਬਸ ਵਾਲਿਆਂ ਨੇ ਦੱਸਿਆ ਕਿ ਪੀਪੀ ਚੌਂਕ ਦੇ ਵਿੱਚ ਉਤਰਿਆ ਨੌਜਵਾਨ ਉਹਦੇ ਬਾਅਦ ਦੇ ਵਿੱਚ ਉਹ ਮਤਲਬ 9 9:30 ਵਜੇ ਉਤਰਿਆ ਉਹਦੇ ਤੋਂ ਬਾਅਦ ਉਹਦਾ ਪਤਾ ਨਹੀਂ ਲੱਗਾ ਜੀ ਕਿੱਥੇ ਚਲਾ ਗਿਆ ਯਾਨੀ ਕਿ ਪਤਾ ਨਹੀਂ ਕਿਸੇ ਨੇ ਕਿਡਨੈਪ ਕਰ ਲਿਆ ਵਾਹ ਕਰ ਲਿਆ ਜਾਂ ਮਤਲਬ ਕਿੱਧਰ ਚਲਾ ਗਿਆ ਉਹਦਾ ਪਤਾ ਨਹੀਂ ਲੱਗਾ ਉਸ ਮਤਲਬ ਨੌਜਵਾਨ ਨੂੰ ਲੱਭਣ ਦੇ ਲਈ ਅਸੀਂ ਜਿਹੜੀ ਹੈ ਇੱਕ ਰਿਪੋਰਟ ਜਿਹੜੀ ਹੈ ਮੁਕੇਰੀਆਂ ਥਾਣੇ ਦੇ ਵਿੱਚ ਦਰਜ ਕਰਵਾਈ ਹੈ ਮਾਨਯੋਗ ਐਸਐਚਓ ਜਗਿੰਦਰ ਸਿੰਘ ਜੀ ਨੇ ਸਾਡੇ ਨਾਲ ਜਿਹੜੀ ਹੈ ਉਹ ਗੱਲਬਾਤ ਕੀਤੀ ਉਹਨਾਂ ਨੇ ਕਿਹਾ ਕਿ ਅਸੀਂ ਲੋਕੇਸ਼ਨ ਉਹਦੀ ਪਾ ਦਿੱਤੀ ਆ ਮੋਬਾਈਲ ਲੋਕੇਸ਼ਨ ਪਾਤੀ ਹੈ ਜਿੱਦਾਂ ਹੀ ਪਤਾ ਲੱਗਦਾ ਉਹਦਾ ਤੇ ਅਸੀਂ ਤੁਹਾਨੂੰ ਦੱਸ ਦੇਵਾਂਗੇ ਵੀ ਇੱਥੇ ਨਿਪੇਸ਼ਣ ਹੈ ਸਾਡੇ ਮੁਲਾਜ਼ਮ ਵੀ ਇਹਦੀ ਜਾਂਚ ਕਰਨਗੇ ਸੋ ਸਾਡੀ ਆਪਣੇ ਪੰਜਾਬ ਤੇ ਦੇਸ਼ ਦੇ ਵਿੱਚ ਜਿੰਨੇ ਵੀ ਸਾਡੇ ਪਿਆਰੇ ਵੀਰ ਹੈ ਉਹਨਾਂ ਨੂੰ ਬੇਨਤੀ ਹੈ ਹੱਥ ਜੋੜ ਕੇ ਸਈ ਹਰ ਸਿਮਰਨ ਸਿੰਘ ਨੌਜਵਾਨ ਜਿਹਦਾ ਇਸ਼ਤਿਹਾਰ ਵੀ ਜਾਰੀ ਕੀਤਾ ਗਿਆ ਅਜ ਥਾਣਾ ਮਕੇਰੀਆਂ ਵੱਲੋਂ ਜੇ ਉਹਦਾ ਪਤਾ ਲੱਗਦਾ ਤੇ ਜਰੂਰ ਇਹਨਾਂ ਦੇ ਮਾਤਾ ਪਿਤਾ ਨੂੰ ਜਿਹੜਾ ਉਹਦੇ ਬਾਰੇ ਜਾਣਕਾਰੀ ਦਿੱਤੀ ਜਾਵੇ ਤਾਂ ਜੋ ਔਰ ਸਿਮਰਨ ਸਿੰਘ ਜਿਹੜਾ ਉਹ ਸਹੀ ਸਲਾਮਤ ਆਪਣੇ ਘਰ ਪਹੁੰਚ ਗਿਆ ਵੀ ਆਹ ਉਹਦੇ ਨੰਬਰ ਵੀ ਨਾਲ ਲਿੱਤੇ ਜਾਣਗੇ ਉਹ ਨੰਬਰ ਵਿੱਚ ਐਡ ਕਰ ਦਿੰਦੇ